ਬ੍ਰਹਮ ਬਿੰਦੈ ਤਿਸ ਦਾ ਬ੍ਰਹਮਤ ਰਹੈ, ਏਕ ਸ਼ਬਦ ਲਿਵ ਲਾਏ, ਨਵ ਨਿਧੀ ਅਠਾਰਹ ਸਿੱਧੀ ਪਿਛੈ ਲੱਗਿਆ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਜਿਹੜਾ ਸੇਵਕ ਵਾਹਿਗੁਰੂ ਪਰਮੇਸ਼ਰ ਦੇ ਨਾਮ ਨੂੰ ਹਿਰਦੇ ਵਿੱਚ ਵਸਾ ਲੈਂਦਾ ਆ, ਨੌ ਨਿਧੀਆਂ ਅਠਾਰਾਂ ਸਿੱਧੀਆਂ ਉਹ ਆਮ ਹੀ ਵਰਤਦੀਆਂ ਰਹਿੰਦੀਆਂ ਨੇ। ਤੇ ਸ੍ਰੀ ਮਾਨ ਸੰਤ ਬਾਬਾ ਮੋਹਨ ਸਿੰਘ ਜੀ ਪਿਹੋਵੇ ਵਾਲੇ, ਉਹਨਾਂ ਦੇ ਪਾਸ ਇਹ ਨੌ ਨਿਧੀਆਂ ਅਠਾਰਾਂ ਸਿੱਧੀਆਂ ਆਮ ਹੀ ਵਰਤ ਰਹੀਆਂ ਹਨ। ਸੋ ਇਸ ਕਰਕੇ ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। Guru ਆਪਣੇ ਸੇਵਕਾਂ ਦੇ ਕਾਰਜ ਆਪ ਰਾਸ ਕਰਦਾ ਹੈ। ਸੇਵਾ ਕਰਤ ਹੋਏ ਨਹਿ ਕਾਮੀ, ਫਿਰ Guru ਘਰ ਦੀ ਸੇਵਾ ਕਰਦਿਆਂ ਕਰਦਿਆਂ ਉਹ ਨਿਸ਼ਕਾਮਤਾ ਦੇ ਸਹਿਤ ਹੋ ਜਾਂਦੇ ਹਨ। ਉੱਦਾਂ ਨਿਸ਼ਕਾਮਤਾ ਨਹੀਂ ਆਉਂਦੀ, ਜਾਂ ਜਿਨ੍ਹਾਂ ਨੇ ਨਿਸ਼ਕਾਮਤਾ ਦੇ ਨਾਲ ਸੇਵਾ ਕੀਤੀ, ਸੇਵਾ ਕਰਤ ਹੋਏ ਨਹਿ ਕਾਮੀ, ਮਹਾਰਾਜ ਕਹਿੰਦੇ ਫਿਰ ਉਹਨਾਂ ਨੂੰ ਬਖਸ਼ਿਸ਼ ਕਾਹਦੀ ਹੁੰਦੀ ਹੈ? ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੁਆਮੀ ਕਿਹਨੂੰ ਕਿਹਾ? ਜੋ ਕੁੱਲ ਦੁਨੀਆ ਦਾ ਮਾਲਕ ਹੈ, ਪਰਮੇਸ਼ਰ ਹੈ, ਰੱਬ ਹੈ, ਵਾਹਿਗੁਰੂ ਹੈ, ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਦੇਖੋ, ਸੇਵਾ ਦੇ ਨਾਲ ਪ੍ਰਾਪਤੀ ਕਹੀ ਹੈ ਮਹਾਰਾਜ ਨੇ। ਜਿਹੜੇ ਨਿਸ਼ਕਾਮਤਾ ਦੇ ਨਾਲ ਸੇਵਾ ਕਰਦੇ ਨੇ ਉਹਨਾਂ ਨੂੰ ਰੱਬ ਦੀ ਪ੍ਰਾਪਤੀ ਹੁੰਦੀ। ਐਸੇ ਮਹਾਂਪੁਰਖ ਜਿਨ੍ਹਾਂ ਨੂੰ ਰੱਬ ਦੀ ਪ੍ਰਾਪਤੀ ਹੋਈ ਸੀ, ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ, ਸਾਧ ਸੰਗਤ ਜੀ, ਉਹਨਾਂ ਦੇ ਰਸਨਾ ਦੇ ਉੱਪਰ ਪਰਮੇਸ਼ਰ ਦਾ ਵਾਸਾ ਸੀ। ਪ੍ਰਭ ਜੀ ਬਸੈ ਸਾਧ ਕੀ ਰਸਨਾ। ਇੱਥੇ ਦਾਸ ਨੂੰ ਤਕਰੀਬਨ ਇੱਕ ਜੂਨ ਦੇ ਵਿੱਚ ਇੱਕ ਸਾਲ ਹੋ ਜਾਣਾ ਆ। ਸ਼ਾਮ ਸਵੇਰ ਦੀ ਕਥਾ ਦੀ ਸੇਵਾ ਮਹਾਂਪੁਰਖਾਂ ਨੇ ਬਖਸ਼ਿਸ਼ ਕੀਤੀ ਹੈ। ਇੱਥੇ ਜਿੰਨੇ ਵੀ ਕੋਈ ਮਹਾਂਪੁਰਖਾਂ ਦੇ ਸੇਵਕ ਨੇ, ਸੰਗੀ ਨੇ, ਉਹ ਜਦੋਂ ਆਉਂਦੇ ਨੇ ਨਾ, ਜਦੋਂ ਭੋਰਾ Sahib 'ਚ ਜਾਂਦੇ ਨੇ ਜਿੱਥੇ ਮਹਾਂਪੁਰਖ ਰਹਿੰਦੇ ਸਨ, ਉੱਥੇ ਜਦੋਂ ਜਾ ਕਰਕੇ ਆਪਣੇ ਆਪ ਹੀ ਸਾਧ ਸੰਗਤ ਜੀ ਉਹਨਾਂ ਸੇਵਕਾਂ ਦੇ ਅੱਖਾਂ ਦੇ ਵਿੱਚੋਂ ਹੰਝੂ ਵਹਿ ਤੁਰਦੇ ਨੇ। ਉਹਨਾਂ ਨੂੰ ਵੇਖ ਕਰਕੇ ਮਨ ਨੂੰ ਬੜਾ ਇੱਦਾਂ ਹੁੰਦਾ ਵੀ ਇਹਨਾਂ ਦੇ ਉੱਪਰ ਮਹਾਂਪੁਰਖਾਂ ਦੀ ਬੜੀ ਕਿਰਪਾ ਆ। ਜੇ ਉਹਨਾਂ ਦੇ ਨਾਲ ਬਚਨ ਬਿਲਾਸ ਕਰੀਏ ਤੇ ਜਦੋਂ ਉਹ ਮਹਾਂਪੁਰਖਾਂ ਦੀ ਕਿਰਪਾ ਸੁਣਾਉਣ ਲੱਗਦੇ ਆ ਨਾ, ਹੈਰਾਨ ਹੋ ਜਾਈਦਾ। ਕੋਈ ਕਹਿੰਦਾ ਸਾਡੇ ਕੋਲੇ ਕੁਛ ਵੀ ਨਹੀਂ ਸੀ, ਮਹਾਂਪੁਰਖਾਂ ਨੇ ਬਚਨ ਕੀਤਾ, ਅੱਜ ਲਹਿਰਾਂ ਵਹਿਰਾਂ ਲੱਗ ਗਈਆਂ। ਘਰ ਦੇ ਵਿੱਚ ਕੋਈ ਸੰਤਾਨ ਨਹੀਂ ਸੀ, ਮਹਾਂਪੁਰਖਾਂ ਨੇ ਚੁਟਕੀ ਮਾਰੀ, ਬਚਨ ਕੀਤਾ, ਤਾਂ ਸਾਧ ਸੰਗਤ ਜੀ ਅੱਜ Guru ਦੀ ਕਿਰਪਾ ਦੇ ਨਾਲ ਸਾਡੇ ਘਰ ਵਿੱਚ ਸੰਤਾਨਾਂ ਵੀ ਹਨ। ਇਹ ਮਹਾਂਪੁਰਖਾਂ ਦੀ ਕਮਾਈ ਹੈ। ਹੋਰ ਇਸ ਤੋਂ ਵੱਡੀ ਕੀ ਆਪਾਂ ਗੱਲ ਕਰ ਸਕਦੇ ਹਾਂ? ਪ੍ਰਭ ਜੀ ਬਸੈ ਸਾਧ ਕੀ ਰਸਨਾ। ਇਹੋ ਜਿਹੇ ਜਿਹੜੇ ਮਹਾਂਪੁਰਖ ਨੇ, ਇਹ ਹਰ ਇੱਕ ਥਾਂ ਦੇ ਵਿੱਚ ਨਹੀਂ ਸਾਨੂੰ ਮਿਲਦੇ, ਇਹ ਵਿਰਲੇ ਵਿਰਲੇ ਹੁੰਦੇ ਨੇ। ਕੋਟਨ ਮੈਂ ਨਾਨਕ ਕੋਊ ਨਾਰਾਇਣ ਜਿਹੇ ਚੀਤ। ਸ਼ਾਸਤਰਾਂ ਦਾ ਬਚਨ ਹੈ, ਗਿਰ ਗਿਰ ਮਹਿ ਮਾਣਕ ਨਹੀਂ, ਗਜ ਗਜ ਮੋਤੀ ਨਾਹੇ, ਬਨ ਬਨ ਮਹਿ ਚੰਦਨ ਨਹੀਂ, Sant ਨਾ ਪੁਰ ਪੁਰ ਮਾਹੇ। ਇਸੇ ਤਰ੍ਹਾਂ ਜਿਹੜੇ Sant ਹੁੰਦੇ ਨੇ ਉਹ ਆਪਣੇ ਵਰਗੇ ਕਈ Sant ਪੈਦਾ ਕਰ ਜਾਂਦੇ ਹਨ। ਜਿਸ ਤਰ੍ਹਾਂ ਸ਼ਾਸਤਰਾਂ ਦਾ ਬਚਨ ਹੈ, ਪਾਰਸ ਅਰ Sant ਮਹਿ ਵੱਡੋ ਅੰਤਰੋ ਜਾਨ, ਵਹਿ ਪਾਰਸ ਸੋਨਾ ਕਰੇ ਵਹਿ ਕਰੇ ਆਪ ਸਮਾਨ। ਪਾਰਸ ਅਤੇ Sant ਦੇ ਵਿੱਚ ਬੜਾ ਅੰਤਰ ਹੈ, ਜ਼ਮੀਨ ਅਸਮਾਨ ਦਾ ਫਰਕ ਹੈ। ਪਾਰਸ ਜਿਹੜਾ ਆ ਲੋਹੇ ਨੂੰ, ਤਾਂਬੇ ਨੂੰ ਉਹ ਸੋਨਾ ਬਣਾ ਦੇਵੇਗਾ, ਪਰ ਜਿਹੜਾ Sant ਹੈ, Sant ਜਿਹੜਾ ਉਹ ਆਪਣੇ ਵਰਗੇ ਕਈ Sant ਪੈਦਾ ਕਰ ਦਿੰਦਾ ਆ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਉਹਨਾਂ ਮਹਾਂਪੁਰਖਾਂ ਦੇ ਜਿਨ੍ਹਾਂ ਨੇ ਸੰਗਤ ਕੀਤੀ ਸ੍ਰੀ ਮਾਨ ਸੰਤ ਬਾਬਾ ਮਾਨ ਸਿੰਘ ਜੀ ਦੀ, ਉਹ ਸੰਗਤ ਦੇ ਵਿੱਚ ਰਹਿ ਕਰਕੇ ਉਹ ਵੀ Sant ਅਵਸਥਾ ਵਾਲੇ ਜਿਹੜੇ ਉਹ ਹੋ ਗਏ ਹਨ, ਉਹਨਾਂ ਦੀ ਅਵਸਥਾ ਵੀ ਸੰਤਾਂ ਵਾਲੀ ਬਣ ਗਈ ਹੈ। ਸੋ ਇਸ ਤਰ੍ਹਾਂ ਸਾਧ ਸੰਗਤ ਜੀ ਇਹੋ ਜਿਹੇ ਪੂਰਨ ਸੰਤਾਂ ਦੀ ਜਿਹੜੀ ਸੰਗਤ ਪ੍ਰਾਪਤ ਹੋ ਜਾਣੀ, ਇਹ ਵੀ ਬਹੁਤ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਦੁਰਲਭ ਸਾਧੂ ਸੰਗਮੋ ਜਿਵ ਮੋਤੀ ਰਤਨੰ ਚੰਦਨੰ ਸੁਖੈਣ ਲਹਿ ਨਿਰਪ ਤਸਕਰਾ ਨਿਸ਼ਕਾਮ ਕਰਮਣੰ ਲਭਿਅਤੰ। ਕਹਿੰਦੇ ਜਿਵੇਂ ਇਹ ਦੁਰਲਭ ਸਾਧੂ ਸੰਗਮੋ ਜਿਵ ਮੋਤੀ ਰਤਨੰ ਚੰਦਨੰ, ਵੀ ਸਾਧੂ ਦਾ ਜਿਹੜਾ ਸੰਗਤ ਹੋ ਜਾਣੀ ਜਾਂ ਉਹਨਾਂ ਦਾ ਮਿਲਾਪ ਹੋ ਜਾਣਾ ਬਹੁਤ ਹੀ ਦੁਰਲਭ ਤੇ ਬੇਸ਼ਕੀਮਤੀ ਮੰਨਿਆ ਹੈ। ਪਰ ਸੰਸਾਰ ਦੇ ਅੰਦਰ ਕਹਿੰਦੇ ਵੀ ਬਹੁਤ ਇਹੋ ਜਿਹੀਆਂ ਬੇਸ਼ਕੀਮਤੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਲੋਕ ਉਹਨਾਂ ਨੂੰ ਬੜਾ ਅਮੋਲਕ ਸਮਝਦੇ ਨੇ। ਉਹ ਕਿਹੜੀਆਂ? ਕਹਿੰਦੇ ਜਿਵ ਮੋਤੀ ਰਤਨੰ ਚੰਦਨੰ, ਜਿਵੇਂ ਮੋਤੀ ਨੇ, ਰਤਨ ਨੇ, ਚੰਦਨ ਨੇ, ਲਾਲ ਹੈ, ਸੋਨਾ, ਚਾਂਦੀ, ਹੀਰਾ, ਮੋਤੀ, ਜਵਾਹਰਾਤ ਆਦਿਕ, ਇਹਨਾਂ ਨੂੰ ਅਸੀਂ ਕੀਮਤੀ ਮੰਨਦੇ ਹਾਂ, ਲੁਕੋ ਲੁਕੋ ਕੇ ਰੱਖਦੇ ਹਾਂ ਵੀ ਕੋਈ ਚੁਰਾ ਕੇ ਲੈ ਨਾ ਜਾਵੇ। ਪਰ ਕਹਿੰਦੇ ਨਹੀਂ, ਇਹ ਕੀਮਤੀ ਨਹੀਂ ਹੈਗੇ। ਕਿਉਂ? ਕਹਿੰਦੇ ਸੁਖੈਣ ਲਹਿ ਨਿਰਪ ਤਸਕਰਾ, ਨਿਰਪ ਨਾਮ ਰਾਜੇ ਦਾ, ਤਸਕਰਾ ਨਾਮ ਚੋਰ ਦਾ। ਕਹਿੰਦੇ ਚੋਰਾਂ ਕੋਲੇ ਆ ਜਿਹੜੇ ਕੀਮਤੀ ਵਸਤੂਆਂ ਜਿਨ੍ਹਾਂ ਨੂੰ ਅਸੀਂ ਲੋਕ ਮੰਨਦੇ ਆ ਨਾ, ਕਹਿੰਦੇ ਉਹਨਾਂ ਕੋਲੇ ਆਮ ਹੀ ਮਿਲ ਜਾਂਦੇ ਆ, ਕਿਉਂਕਿ ਚੋਰੀਆਂ ਕਰ ਲਿਆਉਂਦੇ ਆ। ਚੋਰ ਜਿਹੜਾ ਹੋਊਗਾ ਮਾੜੀ ਮੋਟੀ ਚੋਰੀ ਨਹੀਂ ਕਰੂਗਾ, ਤਕੜਾ ਚੋਰ ਤਕੜੀ ਚੋਰੀ ਕਰਦਾ ਆ। ਇਸੇ ਤਰ੍ਹਾਂ ਜਿਹੜੇ ਕੋਈ ਰਾਜੇ ਲੋਕ ਨੇ ਉਹਨਾਂ ਦੇ ਤੋਸ਼ੇਖਾਨਿਆਂ ਦੇ ਵਿੱਚ ਇਹ ਕੀਮਤੀਆਂ ਵਸਤੂਆਂ ਆਮ ਹੀ ਰੁਲਦੀਆਂ ਫਿਰਦੀਆਂ ਰਹਿੰਦੀਆਂ ਨੇ। ਪਰ ਜਿਹੜੀ ਸਾਧੂ ਦੀ ਸੰਗਤ ਹੈ ਇਹ ਬਹੁਤ ਬੇਸ਼ਕੀਮਤੀ, ਇਹਨਾਂ ਕੀਮਤੀ ਚੀਜ਼ਾਂ ਨਾਲੋਂ ਬੇਸ਼ਕੀਮਤੀ ਮੰਨੀ ਗਈ ਹੈ। ਇਹ ਕਿਵੇਂ ਪ੍ਰਾਪਤ ਹੁੰਦੀ ਹੈ? ਨਿਸ਼ਕਾਮ ਕਰਮਣੰ ਲਭਿਅਤੰ, ਬਹੁਤ ਮਨੁੱਖ ਦੇ ਨਿਸ਼ਕਾਮ ਕਰਮ ਹੋਣ ਫਿਰ ਜਾ ਕਰਕੇ ਪੂਰਨ ਸਾਧੂ Sant ਦੀ ਸੰਗਤ ਪ੍ਰਾਪਤ ਹੁੰਦੀ ਹੈ। ਨਹੀਂ ਤਾਂ ਸਾਧ ਸੰਗਤ ਜੀ ਬੜਾ ਔਖਾ ਆ। ਜਿਹੜੇ ਪੂਰਨ ਸਾਧੂ Sant ਨੇ ਕਿਤੇ ਨਹੀਂ ਜਾਂਦੇ, ਇੱਥੇ ਹੀ ਰਹਿੰਦੇ ਨੇ। ਮਹਾਂਪੁਰਖਾਂ ਦੀ ਮੈਂ ਇੱਕ ਵੀਡੀਓ ਸੁਣੀ ਸੀਗੀ, ਉਹ ਕਹਿੰਦੇ ਵੀ ਅਸੀਂ ਜਿਵੇਂ ਮਾਲੀ ਜਿਹੜਾ ਆ ਬਾਗ ਦੇ ਵਿੱਚ ਗੇੜਾ ਮਾਰਦਾ ਨਾ, ਕਹਿੰਦੇ ਇਸੇ ਤਰ੍ਹਾਂ ਅਸੀਂ ਵੀ ਆਪਣੇ ਅਸਥਾਨਾਂ 'ਤੇ ਗੇੜਾ ਮਾਰਦੇ ਹਾਂ, ਕਿਤੇ ਨਹੀਂ ਗਏ। ਅਤੇ ਜਿਹੜਾ ਸਾਡੇ ਅਸਥਾਨ 'ਤੇ ਇਹਨਾਂ ਅਸਥਾਨਾਂ 'ਤੇ ਆਵੇਗਾ ਉਹਦੀ ਹਰ ਇੱਕ ਕਾਮਨਾ ਪੂਰੀ ਹੋਏਗੀ, ਇੱਛਾ ਪੂਰੀ ਹੋਏਗੀ ਅਤੇ ਹੁੰਦੀ ਹੈ। ਸੱਚੀਆਂ ਕਰਾਮਾਤਾਂ ਸਾਧ ਸੰਗਤ ਜੀ ਇਹਨਾਂ ਸਥਾਨਾਂ 'ਤੇ ਵਰਤ ਰਹੀਆਂ ਨੇ, ਰਿੱਧੀਆਂ ਸਿੱਧੀਆਂ। ਜਿਹੜਾ ਵੀ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਅਸਥਾਨ 'ਤੇ ਆ ਕਰਕੇ ਮਹਾਂਪੁਰਖਾਂ ਨੂੰ ਯਾਦ ਕਰਕੇ ਅਰਦਾਸ ਬੇਨਤੀ ਕਰਦਾ, ਮਹਾਂਪੁਰਖ ਅੱਜ ਵੀ ਉਹਨਾਂ ਦੀਆਂ ਕਾਮਨਾਵਾਂ ਪੂਰੀਆਂ ਕਰਦੇ ਹਨ।